ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ।
ਉਹ ਤੇ ਇੱਥੇ ਨਹੀਂ ਬਹਿਣਾ, ਜਗ੍ਹਾ ਛੋਟੀ ਆ।
ਦੁਪਹਿਰ ਦਾ ਟਾਈਮ ਆ, ਸਾਢੇ ਕੁ ਬਾਰਾਂ, ਪੌਣੇ ਇੱਕ ਦਾ ਟਾਈਮ ਆ ਤੇ ਆਪਾਂ ਸ਼ੁਰੂ ਕਰਦੇ ਆ ਅੱਜ ਦਾ ਬਲੌਗ।
ਤੂੰ ਨਹੀਂ ਬਹਿਣਾ, ਤੇਰੇ ਨੂੰ ਸਾਫ਼ ਕਰਨ ਵਾਲਾ। ਆ ਮੈਨੂੰ ਫੜਾ ਦੇ, ਆ ਮੈਨੂੰ ਫੜਾ ਦੇ। ਕਿੱਥੇ ਕਿੱਥੇ ਚੱਲਿਆ ਹੁਣ ਤੂੰ? ਇੱਧਰ ਆ ਜਾ, ਗੱਡੀ ਚਲਾਉਂਦੇ ਆ। ਦੇ ਆ ਦੇ, ਆ ਜਾ ਉਰੇ। ਸੀਰ ਤੋਂ ਹੁਣ ਹੁਣ ਤੂੰ ਹੋਰ ਸਾਈਕਲ ਚੱਕ ਕੇ ਲੈ ਕੇ ਆਊ, ਦੱਸ ਹੈ। ਮੈਂ ਤੈਨੂੰ ਐਵੇਂ ਬਹਿ ਜਾਓ ਤੇ ਉੱਤੇ ਹੋਰ ਚੀਜ਼ਾਂ ਰੱਖੂੰਗਾ। ਹੁਣ ਸਾਈਕਲ ਚੱਕ ਲੈ। ਇੰਨੇ ਦੱਸ ਕੀ ਕਰਨਾ, ਤੂੰ ਕਿਵੇਂ ਬੈਠੇਗਾ? ਉਰੇ ਆ, ਲੈ ਆਪਣਾ ਸਾਰਾ ਕੁਛ ਇੱਥੇ ਕਰ। ਅੱਛਾ, ਪੈਰਾਂ 'ਚ ਪਾਉਣੇ ਆ ਯਾਰ, ਅੰਦਰ ਤਾਂ ਫਿਰਦਾ ਪੁੱਤ। ਉਹ ਗੱਡੀਆਂ ਫੜਾ, ਗੱਡੀਆਂ ਫੜਾ, ਇੱਥੇ ਰੱਖ। ਇੰਨਾ ਸਮਾਨ ਚੱਕ ਲੈਣਾ, ਤੂੰ ਆਪ ਕਿੱਥੇ ਬੈਠੇਗਾ? ਚੱਲ ਆ ਜਾ, ਆ ਜਾ, ਆ ਜਾ ਹੁਣ। ਉਹ ਸੀ ਪਿੱਛੇ ਨਹੀਂ ਬੈਠਣਾ ਇੱਥੇ। ਲੈ ਦੱਸ, ਇੱਥੇ ਮਗਰ ਦੀ ਵੀ ਕਿੱਥੇ ਬੈਠੂ ਇਹ? ਬਹਿ ਗਿਆ, ਬੈਠਾ।
ਲੌਂਕਦਾ ਵਿਚਾਰਾ, ਪਿੱਛੇ ਤਾਂ ਜਗ੍ਹਾ ਹੀ ਨਹੀਂ।
ਉਰੇ ਆ, ਇੱਧਰ ਫਰਕ ਆ। ਚੱਲ ਮੈਂ ਬਣਾਉਣਾ ਆ, ਉਰੇ ਇੱਥੇ ਆ ਜਾ।
ਦੂਸਰੀ ਲੈ ਕੇ ਆਓ ਸਾਈਕਲ ਹੀ ਦੂਸਰੀ।
ਤੂੰ ਹੋਰ ਦੂਜੀ ਤਰ੍ਹਾਂ ਕਿੱਥੇ ਮੈਂ ਹੁੰਦਾ। ਹਾਂ, ਆਹ ਸਮਾਨ ਲਾ ਪਹਿਲਾਂ ਆ ਕੇ। ਆਹ ਸਮਾਨ ਤਾਂ ਲਾ ਦੇ, ਇੰਨਾ ਰੱਖਿਆ ਪਾਪਾ ਕੋਲੇ। ਲਾ ਇਹਨੂੰ ਥੱਲੇ।
ਦੁਪਹਿਰ ਦਾ ਟਾਈਮ ਆ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟੀ ਆ। ਤੇ ਸੀਰਤ ਉੱਠ ਖੜੀ ਹੈ, ਥੋੜੀ ਦੇਰ ਸੁੱਤੀ ਹੋਈ ਸੀਗੀ ਪਹਿਲਾਂ, ਉਹ ਮੈਂ ਤੁਹਾਨੂੰ ਦਿਖਾਇਆ, ਪਾਪਾ ਉਹਦੇ ਨਾਲ ਖੇਡਣ ਲੱਗੀ ਹੋਈ ਸੀਗੀ। ਤੇ ਮੈਂ ਹੁਣ ਲੱਗੀ ਸੀ ਬਣਾਉਣ ਉਹਦੇ ਲਈ sandwich. ਉਹਨੂੰ ਤਾਂ ਸਿੰਪਲ ਹੀ ਦੇਣਾ ਵਾ ਮੈਂ, ਤਵੇ ਤੇ ਬਸ ਫਰਾਈ ਕਰਕੇ ਨਾ ਮੱਖਣੀ ਨਾਲ, ਤੇ ਉਹਦੇ ਉੱਪਰ ਮੈਂ ਉਹਨੂੰ ਤਾਂ ਲਾ ਕੇ ਦੇ ਦੇਣੀ ਹੁੰਦੀ ਆ। ਤੇ ਮੈਂ ਆਪਦੇ ਲਈ ਤੇ ਸੀਰਤ ਦੇ ਪਾਪਾ ਲਈ ਬਣਾਉਂਗੀ ਮਲਾਈ ਵਾਲਾ sandwich. ਉਹ ਮੈਂ ਕਿੱਦਾਂ ਬਣਾਉਣੀ ਆ, ਤੁਹਾਨੂੰ ਦਿਖਾਉਣੀ ਆ। ਪਹਿਲਾਂ ਮੈਂ ਬਣਾਉਣੀ ਆ ਸੀਰਤ ਲਈ। ਮੇਰੇ ਇਹ ਹੋਏ ਨਾ ਤਵੇ ਦਾ ਹੈਂਡਲ ਖੁੱਲ ਗਿਆ ਤੇ ਬਸ ਕਸਣ ਦੀ ਘੋਲ ਹੋਈ ਪਈ ਆ। ਫਿਰ ਦੇ ਪਾਪਾ ਨੂੰ ਕਿੰਨੀ ਵਾਰੀ ਕਿਹਾ ਵੀ ਹੈਂਡਲ ਲਾ ਦਿਓ, ਫਿਰ ਭੁੱਲ ਜਾਂਦੇ ਆ। ਤੇ ਪਹਿਲਾਂ ਆਪਾਂ ਘਿਓ ਲਾ ਦਾਂਗੇ ਬਸ। ਇਹ ਤਾਂ ਹਲਕਾ ਜਿਹਾ ਇਹਨੂੰ ਆਈ ਸੀਰਤ ਨੂੰ ਤਾਂ ਆਈ ਕਰਕੇ ਦੇਣਾ ਆਪਾਂ। ਸੀਰਤ ਨੂੰ ਆਪਾਂ ਕੁਛ ਉਹ ਨਹੀਂ ਕਰਨਾ ਹੈਗਾ ਵੀ ਜ਼ਿਆਦਾ ਬਣਾ ਕੇ ਨਹੀਂ ਦੇਣਾ ਹੈਗਾ, ਸਿੰਪਲ ਹੀ ਬਣਾਉਣਾ ਉਹਦੇ ਲਈ ਤਾਂ। ਤੇ ਆਪਦੇ ਲਈ ਜਿਹੜਾ ਅਸੀਂ ਬਣਾਵਾਂਗੇ ਉਹ ਮੈਂ ਤੁਹਾਨੂੰ ਦੱਸੂੰਗੀ, ਸ਼ੇਅਰ ਕਰੂੰਗੀ ਤੁਹਾਡੇ ਨਾਲ ਮੈਂ ਕਿੱਦਾਂ ਬਣਾਉਂਦੀ ਹਾਂ।
ਸੌਸ ਲਾ ਕੇ ਦੇਣਾ। ਸੀਰਤ ਦੀ ਇੱਕ ਬ੍ਰੈਡ ਰੈਡੀ ਆ, ਉਹਨੂੰ ਮੈਂ ਫੜਾ ਕੇ ਆਉਣੀ ਆ, ਫਿਰ ਦੂਸਰੀ ਬ੍ਰੈਡ ਦਊਂਗੀ। ਲਓ ਜੀ, ਹੁਣ ਆਪਾਂ ਬਣਾਉਣ ਲੱਗੇ ਆ ਆਪਣੇ ਲਈ। ਤੇ ਇਹਦੇ ਵਿੱਚ ਮੈਂ ਨਾ ਪਿਆਜ਼, ਟਮਾਟਰ, ਇੱਕ ਹਰੀ ਮਿਰਚ ਤੇ ਖੀਰਾ ਕੱਟਿਆ ਵਾ, ਤੇ ਇਹਦੇ ਵਿੱਚ ਨਾਲ ਮੈਂ ਕਰੂੰਗੀ ਮਲਾਈ ਐਡ, ਤੇ ਨਾਲ ਆਪਾਂ ਕਰਾਂਗੇ ਇਹਦੇ ਵਿੱਚ ਚਿੱਲੀ ਫਲੈਕਸ ਤੇ ਔਰਗੈਨੋ ਐਡ। ਮੈਨੂੰ ਔਰਗੈਨੋ ਦਾ ਫਲੇਵਰ sandwich ਵਿੱਚ ਬਹੁਤ ਵਧੀਆ ਲੱਗਦਾ, ਚਿੱਲੀ ਫਲੈਕਸ ਤੇ ਔਰਗੈਨੋ। ਵੈਸੇ ਬਹੁਤ ਸਪਾਈਸੀ ਹੈ ਇਹ। ਮੈਂ ਨਾ ਇਹ ਸਾਂਭ ਕੇ ਰੱਖ ਲੈਂਦੀ ਹੁੰਦੀ ਆ, ਜਦੋਂ ਪੀਜ਼ਾ ਵਗੈਰਾ ਆਰਡਰ ਕਰੀਦਾ ਨਾ, ਜਿਹੜੀਆਂ ਐਕਸਟਰਾ ਹੁੰਦੀਆਂ ਨੇ ਮੈਂ ਰੱਖ ਲੈਂਦੀ ਹੁੰਦੀ ਆ, ਤੇ ਫਿਰ ਇਦਾਂ ਕੰਮ ਆ ਜਾਂਦੀਆਂ ਨੇ ਇਹ ਜਦੋਂ ਆਪਾਂ ਘਰੇ ਬਣਾਉਂਦੇ ਆ ਨਾ। ਮੈਂ ਤਾਂ ਐਕਸਟਰਾ ਲੈ ਕੇ ਲੈ ਕੇ ਨਹੀਂ ਆਈ ਕਦੇ, ਮੈਨੂੰ ਇਦਾਂ ਹੀ ਸਰ ਜਾਂਦਾ ਪੀਜ਼ਾ ਵਗੈਰਾ ਦੇ ਨਾਲ ਜਦੋਂ ਆਪਾਂ ਆਰਡਰ ਕਰੀਏ ਨਾ ਤੇ ਨਾਲ ਮਿਲ ਜਾਂਦੀਆਂ, ਐਕਸਟਰਾ ਹੁੰਦੀਆਂ ਨੇ, ਫਿਰ ਮੈਂ ਸੁੱਟਦੀ ਨਹੀਂ ਹੈਗੀ, ਸੋ ਇਦਾਂ ਕੰਮ ਆ ਜਾਂਦੀਆਂ ਨੇ। ਤੇ ਹੁਣ ਆਪਾਂ ਨੂੰ ਬਾਜ਼ਾਰ ਚੋਂ ਲੈ ਕੇ ਆਉਣ ਦੀ ਲੋੜ ਨਹੀਂ ਵੀ ਜੇ ਆਪਣੇ ਕੋਲੇ ਨਾ ਵੀ ਹੋਣ। ਸੋ ਇਹ ਬੜੀਆਂ ਹੈਗੀਆਂ ਨੇ। ਤੇ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਕਰੂੰਗੀ ਨਮਕ ਐਡ। ਕਾਲੀ ਮਿਰਚ ਆ ਗਈ, ਥੋੜ੍ਹਾ ਜਿਹਾ ਨਮਕ ਤੇ ਕੁਛ ਆਪਾਂ ਐਡ ਕਰ ਲਾਂਗੇ ਇਹਦੇ 'ਚ ਮਲਾਈ। ਤੁਸੀਂ ਬਣਾ ਕੇ ਦੇਖਿਓ, ਇਦਾਂ ਬਹੁਤ ਵਧੀਆ ਫਲੇਵਰ ਆਉਂਦਾ ਹੈ ਇਸ ਤਰ੍ਹਾਂ ਨਾ ਬਣਾਉਣ ਦੇ ਨਾਲ, ਬਹੁਤ ਸੋਹਣਾ ਫਲੇਵਰ ਆਉਂਦਾ ਇਹਦਾ। ਤੇ ਇਹਨੂੰ ਆਪਾਂ ਸਾਰੇ ਨੂੰ ਮਿਕਸ ਕਰ ਲੈਣਾ। ਮਿਓਨੀ ਵਗੈਰਾ ਜੇ ਆਪਣੇ ਕੋਲ ਨਹੀਂ ਹੈਗੀ ਨਾ, ਤਾਂ ਕੋਈ ਇਦਾਂ ਨਹੀਂ ਹੈਗਾ ਵੀ ਆਪਾਂ sandwich ਨਹੀਂ ਬਣਾ ਕੇ ਖਾ ਸਕਦੇ। ਜੇ ਆਪਣਾ ਦਿਲ ਕਰੇ ਤੇ ਮਿਓਨੀ ਦੀ ਜਗ੍ਹਾ ਆਪਾਂ ਇਹਨੂੰ ਐਡ ਕਰ ਸਕਦੇ ਹਾਂ, ਤੇ ਬਹੁਤ ਵਧੀਆ ਫਲੇਵਰ ਆਉਂਦਾ। ਲਓ ਜੀ, ਮਿਕਸਰ ਆਪਣਾ ਤਿਆਰ ਆ ਪੂਰਾ। ਤੇ ਹੁਣ ਆਪਾਂ ਕਰਦੇ ਹਾਂ ਤਵੇ ਨੂੰ ਗਰਮ। ਤਵਾ ਤਾਂ ਵੈਸੇ ਮੇਰਾ ਗਰਮ ਹੀ ਆ।
ਭੁੱਲ ਜਾਣਾ ਸੀ ਮੈਂ, ਕਈ ਵਾਰ ਵੀਡੀਓ ਬਣਾਉਣ ਦੇ ਚੱਕਰ ਦਿਮਾਗ ਚੋਂ ਨਿਕਲ ਜਾਂਦਾ। ਮੈਂ ਪਹਿਲਾਂ ਇੱਕ ਸਾਈਡ ਤੋਂ ਹਲਕਾ ਜਿਹਾ ਭੁੰਨੂੰਗੀ, ਮਤਲਬ ਰੋਸਟ ਕਰੂੰਗੀ ਹਲਕਾ ਜਿਹਾ ਘਿਓ ਦੇ ਨਾਲ, ਵੀ ਕੱਚਾ ਬਣ ਜਾਣਾ ਆਵੇ। ਲਓ ਜੀ, ਇੱਥੇ ਨਾ ਮੈਂ ਇੱਕ ਸਾਈਡ ਤੋਂ ਘਿਓ ਦੇ ਨਾਲ ਮਤਲਬ ਰੋਸਟ ਕਰ ਲਿਆ ਸੀਗਾ ਬ੍ਰੈਡ ਨੂੰ, ਅਤੇ ਉਹਦੇ ਉੱਪਰ ਮੈਂ ਥੋੜ੍ਹੀ ਥੋੜ੍ਹੀ ਸੌਸ ਲਗਾਤੀ ਸੀਗੀ, ਹੈ ਨਾ। ਮੈਨੂੰ ਜ਼ਿਆਦਾ ਸੌਸ ਨਾ ਅਸੀਂ ਪਸੰਦ ਨਹੀਂ ਕਰਦੇ ਹੈਗੇ, ਸਭ ਦਾ ਅਲੱਗ-ਅਲੱਗ ਆਪਣਾ ਆਪਣਾ ਟੇਸਟ ਹੁੰਦਾ ਗਾ, ਮਤਲਬ ਅਸੀਂ ਲਾਈਟ ਹੀ ਰੱਖਦੇ ਹੁੰਦੇ ਹਾਂ। ਅਤੇ ਉਸ ਤੋਂ ਬਾਅਦ ਮੈਂ ਉਹਦੇ ਉੱਪਰ ਪਾਤਾ ਸੀਗਾ ਮਿਕਸਚਰ ਜੋ ਆਪਾਂ ਹੈ ਨਾ ਮਿਕਸ ਕਰਕੇ ਰੱਖਿਆ ਹੋਇਆ ਸੀਗਾ, ਖੀਰਾ, ਪਿਆਜ਼, ਹਰੀ ਮਿਰਚ, ਔਰਗੈਨੋ, ਚਿੱਲੀ ਫਲੈਕਸ ਅਤੇ ਹੋਰ ਕੀ ਸੀ, ਟਮਾਟਰ ਅਤੇ ਹਰੀ ਮਿਰਚ, ਹੈ ਨਾ, ਨਮਕ ਐਡ ਕੀਤਾ ਹੋਇਆ ਸੀਗਾ। ਅਤੇ ਉਸ ਤੋਂ ਬਾਅਦ ਮੈਂ ਉਹਨੂੰ ਫਿਲਅਪ ਕਰਕੇ ਦੁਬਾਰਾ ਤਵੇ ਦੇ ਉੱਪਰ ਰੱਖਤਾ ਸੀਗਾ, ਹੈ ਨਾ। ਅਤੇ ਇੱਥੇ ਮੈਂ ਤੁਹਾਨੂੰ ਦਿਖਾ ਰਹੀ ਸੀਗੀ ਕਿ ਕਿਸ ਤਰ੍ਹਾਂ ਮੈਂ ਉਹਨੂੰ ਫਿਲ ਕਰ ਰਹੀ ਹਾਂ, ਹੈ ਨਾ। ਅਤੇ ਸੱਚੀ ਬਹੁਤ ਜ਼ਿਆਦਾ ਟੇਸਟੀ ਬਣੇ ਸੀਗੇ, ਬਹੁਤ ਹੀ ਜ਼ਿਆਦਾ ਟੇਸਟੀ ਬਣੇ ਹੋਏ ਸੀਗੇ। ਅਤੇ ਜਿੱਦਾਂ ਆਪਾਂ ਹੈ ਨਾ ਕਈ ਵਾਰੀ ਸੋਚਦੇ ਹਾਂ, ਹੈ ਨਾ, ਵੀ ਆਪਣਾ ਮਨ ਕਰਦਾ ਗਾ, ਹੈ ਨਾ, ਕਈ ਵਾਰੀ ਆਪਣੇ ਕੋਲ ਘਰ ਉੱਦਾਂ ਦੀਆਂ ਚੀਜ਼ਾਂ ਅਵੇਲੇਬਲ ਨਹੀਂ ਹੁੰਦੀਆਂ ਗਾ, ਲਾਈਕ ਵੀ ਮਿਓਨੀਜ਼ ਵਗੈਰਾ ਨਹੀਂ ਹੈਗੀ ਅਵੇਲੇਬਲ, ਹੈ ਨਾ, ਅਤੇ ਮਲਾਈ ਤਾਂ ਆਪਣੇ ਹਰ ਇੱਕ ਘਰ ਦੇ ਵਿੱਚ ਹੁੰਦੀ ਹੁੰਦੀ ਆ, ਹੈ ਨਾ। ਸੋ ਮਲਾਈ ਦੇ ਨਾਲ ਆਪਾਂ ਇੱਦਾਂ ਦੇ sandwich ਬਣਾ ਸਕਦੇ ਹਾਂ। ਤੁਸੀਂ ਟਰਾਈ ਕਰਿਓ ਇਹ ਵਾਲੀ ਰੈਸਪੀ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ। ਅਤੇ ਇੱਥੇ ਮੈਂ ਨਾਲ ਨਾਲ ਨਾ ਬੋਲ ਵੀ ਰਹੀ ਸੀਗੀ, ਪਰ ਉਸ ਤੋਂ ਬਾਅਦ ਮੈਨੂੰ ਨਾ ਆਵਾਜ਼ ਆਪਣੀ ਜਿਹੜੀ ਵੋਲੀਅਮ ਆ ਆਫ ਕਰਨੀ ਪਈ, ਕਿਉਂਕਿ ਨਾ ਪਿੱਛਿਓਂ ਸੀਰਤ ਦੀਆਂ ਚੀਕਾਂ ਬਹੁਤ ਜ਼ਿਆਦਾ ਆ ਰਹੀਆਂ ਸੀਗੀਆਂ, ਬਹੁਤ ਹੀ ਜ਼ਿਆਦਾ ਡਿਸਟਰਬਿੰਗ ਹੋ ਰਹੀ ਸੀਗੀ ਵੀਡੀਓ ਦੇ ਵਿੱਚ। ਤਾਂ ਕਰਕੇ ਫਿਰ ਮੈਂ ਦੁਬਾਰਾ ਇੱਥੇ ਨਾ ਵੋਇਸ ਕਵਰ ਕੀਤੀ ਆ, ਹੈ ਨਾ। ਅਤੇ ਤੁਸੀਂ ਦੇਖੋ, ਹੈ ਨਾ, ਕਲਰ ਕਿੰਨਾ ਸੋਹਣਾ ਆ ਰਿਹਾ ਵਾ ਬ੍ਰੈਡ ਦਾ, ਹੈ ਨਾ, sandwich ਦਾ ਮਤਲਬ ਕਿ। ਅਤੇ ਇੱਥੇ ਮੈਂ ਕੱਟ ਕਰਨ ਲੱਗ ਗਈ ਸੀਗੀ, ਪਲੇਟ ਲਗਾਉਣ ਲੱਗ ਗਈ ਸੀਗੀ ਅਤੇ ਬਹੁਤ ਹੀ ਕਰੰਚੀ ਬਣੇ ਸੀਗੇ। ਓਵਨ ਵੀ ਹੈਗਾ ਮੇਰੇ ਕੋਲੇ, ਬਟ ਮੈਂ ਨਾ ਉਹ ਨਹੀਂ ਲਗਾਇਆ ਹੈਗਾ, ਕਿਉਂਕਿ ਜਿਹੜਾ ਉਹਦਾ ਪਾਵਰ ਪਲੱਗ ਆ ਨਾ ਉਹ ਕਿਚਨ ਦੇ ਵਿੱਚ ਨਹੀਂ ਹੈਗਾ। ਅਤੇ ਦੇਖਦੀ ਹਾਂ ਮੈਂ ਕਈ ਵਾਰੀ ਸੋਚਦੀ ਹਾਂ ਵੀ ਲਗਵਾ ਲਾਂ ਲਗਵਾ ਲਾਂ, ਬਸ ਘੋਲ ਹੀ ਹੋਈ ਜਾਂਦੀ ਆ, ਹੈ ਨਾ। ਅਤੇ ਉਹਦੇ ਵਿੱਚ ਵੀ ਮਤਲਬ ਬਹੁਤ ਵਧੀਆ ਬਣਦੇ ਆ, ਹੈ ਨਾ। ਮੈਂ ਬਹੁਤ ਵਾਰੀ ਉਹਦੇ ਵਿੱਚ ਹੀ ਜ਼ਿਆਦਾਤਰ ਤਾਂ ਮੈਂ ਬਣਾਉਂਦੀ ਰਹੀ ਹਾਂ, ਪਰ ਤਵੇ 'ਤੇ ਵੀ ਬਹੁਤ ਵਧੀਆ ਬਣਦੇ ਆ, ਹੈ ਨਾ। ਜਿਹੜਾ ਤਵੇ ਦਾ ਟੇਸਟ ਆ ਉਹ ਅਲੱਗ ਹੀ ਆ, ਇੱਕ ਤਰ੍ਹਾਂ ਦਾ ਅਲੱਗ ਹੀ ਟੇਸਟ ਆ। ਅਤੇ ਇੱਥੇ ਆਪਣੀ ਪਲੇਟ ਲੱਗ ਗਈ, ਦੇਖੋ ਕਿੰਨੇ ਸੋਹਣੇ sandwich ਲੱਗ ਰਹੇ ਆ। ਕਿ ਚੱਲੀਏ ਕਿਚਨ ਆਪਾਂ ਬਾਅਦ ਚੋਂ ਹੀ ਸਾਫ਼ ਕਰਾਂਗੇ। ਹੁਣ ਮੈਨੂੰ ਭੁੱਖ ਬਹੁਤ ਲੱਗੀ ਪਈ ਆ, ਇੱਕ ਮੈਨੂੰ ਆਏਂ ਆ ਵੀ ਇਹ ਠੰਡੇ ਨਾ ਹੋ ਜਾਣ, ਸੋ ਪਹਿਲਾਂ ਪਹਿਲਾਂ ਆਪਾਂ ਖਾ ਲਈਏ। ਤੁਸੀਂ ਵੀ ਖਾਓ ਦੇਸੀ ਤਰੀਕੇ ਨਾਲ ਬਣਾਏ ਹੋਏ sandwich.
ਉਹ ਮਾੜਾ ਜਿਹਾ ਕੱਪੜਾ ਵਿਛਾ ਦਿਓ, ਕੱਪੜਾ ਵਿਛਾ ਲਈਏ ਮਾੜਾ ਜਿਹਾ ਫਿਰ ਕਈ ਵਾਰੀ।
ਤੂੰ ਖਾਇਆ ਹੀ?
ਨਹੀਂ, ਮੈਂ ਲੈ ਕੇ ਆਈ ਹਾਂ ਆਪਣੇ।
ਅੱਛਾ, ਮੈਂ ਕਿਹਾ ਤੂੰ ਖਾਏ ਵੀ ਮੇਰੇ ਹੀ ਹੈ।
ਹਾਏ, ਕਿੱਡੇ ਹਰਾਮੀ ਨੇ। ਹਜੇ ਤਾਂ ਮੈਂ ਕਿਚਨ ਵੀ ਨਹੀਂ ਸਾਫ਼ ਕੀਤੀ, ਮੈਂ ਬਾਅਦ ਚੋਂ ਕਰੂੰਗੀ। ਮੈਂ ਕਿਹਾ ਪਹਿਲਾਂ ਮੈਂ ਲੈ ਚੱਲਾਂ। ਚੀਚੀ ਆ, ਆਹ ਦੇਖ ਲਓ, ਚੀਚੀ ਚੀਚੀ। ਸੌਸ ਹੋਰ ਲੈਣੀ ਹੈ? ਵੈਸੇ ਮੈਂ ਸੌਸ ਲਾਈ ਹੋਈ ਸੀ ਨਾਲ।
ਬਸ।
ਤੇ ਭੁੱਖ ਸਾਨੂੰ ਬਹੁਤ ਲੱਗੀ ਆ। ਇੱਕ ਸਾਨੂੰ ਪਹਿਲਾਂ ਲਾਈਟ ਨੇ ਪਰੇਸ਼ਾਨ ਰੱਖਿਆ ਤੇ ਹੁਣ ਭੁੱਖ ਨੇ। ਵਗੈਰਾ ਨਹੀਂ ਖਾਣਾ ਨਾਲੇ। ਖੀਰਾ ਆ ਗਿਆ ਵਾ। ਲਓ ਜੀ, ਤੁਸੀਂ ਵੀ ਖਾਓ। ਹਮ ਵਾਓ। ਹਮ ਹਮ
ਨਹੀਂ, ਤੂੰ ਪਹਿਲਾਂ ਖਾ ਲਿਆ ਹੂੰ ਤਾਂ ਆਹ ਖਾ ਲੈ ਬਿਨਾਂ ਖੀਰੇ ਤੋਂ ਆ ਪੁੱਤ। ਬਿਨਾਂ ਖੀਰੇ ਤੋਂ ਆ। ਇਹ ਸਾਰਿਆਂ ਦੇ ਖੀਰਾ ਵਾ। ਆ ਬਿਨਾਂ ਖੀਰੇ ਤੋਂ ਆ।
ਸਾਰੇ ਚ ਹੀ ਆ।
ਸਾਰਿਆਂ ਦੀ ਹੈ ਪੁੱਤ।
ਮਿਰਚ, ਖੀਰਾ, ਔਰਗੈਨੋ, ਚਿੱਲੀ ਫਲੇਕਸ, ਮੈਂ ਸਾਰਾ ਕੁਝ ਹੀ ਪਾਇਆ, ਪਰ ਇਹਨੂੰ ਇਹ ਚੀਜ਼ਾਂ ਪਸੰਦ ਨਹੀਂ ਸੀ, ਇਹ ਤਾਂ ਸਿੰਪਲ ਖਾਂਦੀ ਹੈ।
ਆ ਲੈ, ਇਹ 'ਚ ਨਹੀਂ ਖੀਰਾ ਹੈਗਾ।
ਤਾਂ ਹੀ ਮੈਂ ਪਹਿਲਾਂ ਸਿੰਪਲ ਬਣਾ ਕੇ ਦਿੱਤਾ ਸੀ। ਮਲਾਈ ਸੈਂਡਵਿਚ ਆ ਇਹ। ਇਹ ਚੋਂ ਹੈ ਨਹੀਂ ਸੀਗਾ, ਮਿਓਨੀ ਹੈ ਨਹੀਂ ਸੀ। ਹੂੰ ਵਧੀਆ ਬਣਿਆ ਨਾ?
ਹੂੰ ਨਾ ਪੁੱਤ।
ਨੀਚੇ ਸੀਗਾ ਕੱਪੜਾ ਵਿਛਾਇਆ ਹੋਇਆ ਵਾ, ਕਿਉਂਕਿ ਘੁਰਦਾ ਹੁੰਦਾ, ਪਤਾ ਹੀ ਆ।
ਤੂੰ ਪਹਿਲਾਂ ਖਾ ਲਿਆ ਸੀਗਾ।
ਹਾਂ। ਹੂੰ ਟਿਸ਼ੂ ਤੇ ਤਾਂ ਤੁਸੀਂ ਚੱਕ ਕੇ ਲਗੇ।
ਲੈ ਕੀ ਆ, ਲੈ ਦਿੰਦੀ ਬਟ।
ਹੂੰ
ਆ ਮੈਂ ਰੱਜ ਗਿਆ।
ਇਹਨੇ ਜੂਸ ਪੀ ਲਿਆ, ਦੋ ਸੈਂਡਵਿਚ ਖਾ ਲਏ ਨੇ ਸੌਸ ਵਾਲੇ। ਹੈਲੋ ਕਰ ਦੋ ਉਧਰ। ਹੈਲੋ ਕਰ ਮੰਮਾ, ਹੈਲੋ। ਹੂੰ ਸ਼ਾਮ ਦੇ ਵੱਜ ਗਏ ਨੇ ਚਾਰ ਤੇ ਆਪਾਂ ਨਾਲ ਦੀ ਨਾਲ ਹੀ ਰੱਖਤੀ ਇੱਧਰ ਚਾਹ ਬਣਨ ਦੇ ਲਈ। ਦੁੱਧ ਪਾਤਾ ਚਾਹ ਤੇ ਚਾਹ ਦੇ ਵਿੱਚ। ਤੇ ਸੀਰਤ ਨੇ ਸੱਚੀ ਸਾਰਾ ਦੁਪਹਿਰਾ ਨਾ ਆਈ ਲੰਘਾਤਾ ਤੇ ਹੁਣ ਚਾਰ ਵਜੇ ਆਪ ਸੌਂ ਗਈ ਆ। ਤੇ ਹੁਣ ਆਪਣੇ ਕੰਮ ਧੰਦੇ ਦਾ ਟਾਈਮ ਆ, ਕੋਈ ਰੈਸਟ ਨਹੀਂ ਕਰਨ ਦਿੱਤੀ। ਸੈਂਡਵਿਚ ਵਗੈਰਾ ਖਾ ਕੇ ਮੈਨੂੰ ਆਏ ਸੀ ਵੀ ਚੱਲ ਸੌਂ ਜੂਗੀ, ਪਰ ਨਹੀਂ, ਤੇ ਨਹੀਂ ਸੁੱਤੀ। ਤੇ ਹੁਣ ਬਾਕੀ ਮੈਂ ਨਾ ਮਸ਼ੀਨ 'ਚ ਪਾਈਪ ਲਾ ਕੇ ਆਈ ਹਾਂ ਪਾਣੀ ਵਾਲੀ, ਤੇ ਉਹਦੇ ਵਿੱਚ ਜਾ ਕੇ ਮੈਂ ਪਾਉਂਦੀ ਹਾਂ ਕੱਪੜੇ। ਤੇ ਕਿਉਂਕਿ ਅੱਜ ਸਵੇਰੇ ਲਾਈਟ ਨਹੀਂ ਸੀਗੀ, ਅੱਜ ਤਾਂ ਉੱਠਦਿਆਂ ਦਾ ਹੀ ਮੂਡ ਖਰਾਬ ਹੋ ਗਿਆ, ਮਤਲਬ ਉੱਠਦੇ ਆ ਸਾਰੀ ਐਂ ਜੇ ਹੋ ਗਿਆ ਵੀ ਅੱਜ ਦਾ ਦਿਨ ਤਾਂ ਖਰਾਬ ਹੀ ਜਾਊਗਾ। ਸੱਚੀ ਅੱਜ ਦਾ ਦਿਨ ਖਰਾਬ ਹੀ ਗਿਆ, ਸਾਰਾ ਦਿਨ ਵੇਸਟ ਹੋ ਗਿਆ। ਉੱਦਾਂ ਹੀ ਅਸੀਂ ਕੁਛ ਪਲਾਨ ਕਰਦੇ ਸੀਗੇ ਜਾਣ ਦਾ, ਜੇ ਕੱਪੜੇ ਵਗੈਰਾ ਮੇਰੇ ਅਰਲੀ ਧੋਤੇ ਹੁੰਦੇ ਸਾਰਾ ਕੁਛ ਵੀ ਸ਼ਾਇਦ ਅਸੀਂ ਮਤਲਬ ਜਾਣਾ ਸੀਗਾ ਜਿੱਥੇ ਚਲੇ ਜਾਂਦੇ। ਫਿਰ ਐਂ ਹੁੰਦਾ ਗਾ ਹਨਾ, ਕੱਪੜੇ ਕੁੱਪੜੇ ਜੇ ਪਏ ਹੋਣ ਧੋਣ ਵਾਲੇ ਤੇ ਐਂ ਛੱਡ ਕੇ ਕਿੱਥੇ ਜਾਇਆ ਜਾਂਦਾ ਗਾ। ਤੇ ਮੈਂ ਤਾਂ ਵੈਸੇ ਹੀ ਨਹੀਂ ਐਂ ਜਾ ਕੇ ਜੇ ਰਾਜੀ, ਜੇ ਮੇਰਾ ਸਾਰਾ ਕੰਮ ਕਲੀਅਰ ਹੋਊਗਾ ਤੇ ਮੈਂ ਤਾਂ ਹੀ ਹਾਮੀ ਭਰਦੀ ਹੁੰਦੀ ਹਾਂ ਜਾਣ ਦੀ, ਨਹੀਂ ਤਾਂ ਨਹੀਂ। ਤੇ ਹੁਣ ਮੈਂ ਲਾ ਕੇ ਆਈ ਹਾਂ ਮਸ਼ੀਨ 'ਚ ਪਾਈਪ ਉੱਧਰ ਤੇ ਕੱਪੜੇ ਧੋਵਾਂਗੇ। ਤੇ ਮਤਲਬ ਜਿਹੜੇ ਹੁਣ ਸਵੇਰੇ ਕੰਮ ਕਰਨੇ ਸੀਗੇ ਉਹੀ ਅੱਧ ਪਚੱਧੇ ਕੰਮ ਹੁਣ ਆਪਾਂ ਨੂੰ ਸ਼ਾਮ ਨੂੰ ਕਰਨੇ ਪੈ ਰਹੇ ਆ। ਤੇ ਚਲੋ ਦੇਖਦੇ ਹਾਂ ਬਾਕੀ। ਬਸ ਹੁਣ ਚਾਹ ਨੂੰ ਉਬਾਲ ਆ ਰਿਹਾ ਵਾ ਤੇ ਮੈਂ ਕੱਪੜੇ ਪਾਇਆ ਵਾ ਉੱਧਰ ਮਸ਼ੀਨ 'ਚ। ਬਹੁਤ ਜ਼ਿਆਦਾ ਵਾ, ਚਾਰ ਵਜੇ ਹੋਏ ਆ ਪਰ ਧੁੱਪ ਬਹੁਤ ਆ। ਹਾਏ ਹਾਏ, ਪਾਣੀ ਕਾਫੀ ਪੈ ਗਿਆ ਤੇ ਮੈਂ ਇੱਧਰ ਲਾ ਕੇ ਗਈ, ਮੈਂ ਕਿਹਾ ਚਲ ਆਪਣਾ ਇੱਧਰ ਜਿਹੜਾ ਵਾਸ਼ਰੂਮ ਆ ਇੱਧਰ ਹੀ ਰੱਖੀ ਹੋਈ ਆ ਮਸ਼ੀਨ ਵਗੈਰਾ, ਤੇ ਵਾਸ਼ਿੰਗ ਏਰੀਆ ਆਪਣਾ ਇੱਧਰ ਹੀ ਆ। ਅੰਦਰ ਵਾਲਾ ਬਾਥਰੂਮ ਆ ਜਿਹੜਾ ਉਹ ਆਪਾਂ ਬਹੁਤ ਘੱਟ ਯੂਜ਼ ਕਰਦੇ ਆ, ਉਹ ਆਪਾਂ ਮਤਲਬ ਕਿ ਐਮਰਜੈਂਸੀ ਦੇ ਟਾਈਮ ਹੀ ਯੂਜ਼ ਕਰਦੇ ਆ ਨਹਾਉਣ ਦੇ ਲਈ, ਅਦਰਵਾਈਜ਼ ਤਾਂ ਇਹ ਵਾਲਾ ਵਾਸ਼ਰੂਮ ਯੂਜ਼ ਕਰਦੇ ਆ। ਇਹਨੂੰ ਡੇਲੀ ਵਾਸ਼ ਕਰ ਦਈਦਾ। ਉਹਦੀ ਵੀ ਸਫਾਈ ਕਰਨੀ ਬਹੁਤ ਪੈਂਦੀ ਹੈ ਮੈਨੂੰ, ਕਹਿ ਲਓ ਵੀ ਰੋਜ਼ ਹੀ ਉਹਦੀ ਸਫਾਈ ਕਰਨੀ ਪੈਂਦੀ ਹੈ, ਕਿਉਂਕਿ ਉੱਥੇ ਬਾਥ ਟੱਬ ਵਗੈਰਾ ਲੱਗਿਆ ਹੋਇਆ, ਅਮਰੀਕਨ ਅਮਰੀਕਨ ਸਟਾਈਲ ਬਣਿਆ ਹੋਇਆ ਹੈਗਾ ਉਹ ਵਾਸ਼ਰੂਮ, ਤੇ ਉਹ ਵੀ ਬਾਥ ਟੱਬ ਵਗੈਰਾ ਮੈਨੂੰ ਐਨ ਚੰਗੀ ਤਰ੍ਹਾਂ ਸਾਫ਼ ਕਰਨਾ ਪੈਂਦਾ ਵਾ, ਕਿਉਂਕਿ ਰੌਸ਼ਨਦਾਨ ਖਿੜਕੀਆਂ ਵਿੱਚ ਡਸਟ ਡੁਸਟ ਤਾਂ ਆਈ ਜਾਂਦੀ ਆ ਹੈ ਨਾ। ਤੇ ਮਤਲਬ ਸਫਾਈ ਤਾਂ ਰੱਖਣੀ ਪੈਂਦੀ ਆ, ਕੋਈ ਵੀ ਚੀਜ਼ ਆ ਸਫਾਈ ਰੱਖਾਂਗੇ ਫੇਰ ਹੀ ਆ, ਬਿਨਾਂ ਸਫਾਈ ਤੋਂ ਤਾਂ ਤੁਹਾਨੂੰ ਪਤਾ ਹੀ ਆ ਹੈ ਨਾ। ਤੇ ਜੇ ਕਿਸੇ ਚੀਜ਼ 'ਤੇ ਹੱਥ ਨਾ ਮਾਰਾਂਗੇ ਤਾਂ ਉਹਦਾ ਕੀ ਹਾਲ ਹੋ ਜਾਊਗਾ ਇਹ ਤੁਹਾਨੂੰ ਵੀ ਪਤਾ ਹੀ। ਇੱਥੇ ਨਾ ਸੀਰਤ ਤੇ ਸੀਰਤ ਦੇ ਪਾਪਾ ਪਤਾ ਨਹੀਂ ਆਪਦੀਆਂ ਮਸਤੀਆਂ ਕਰਨ ਲੱਗੇ ਹੋਏ ਸੀ ਤੇ ਮੈਂ ਉਹਨਾਂ ਨੂੰ ਕਹਿ ਰਹੀ ਸੀਗੀ ਕਿ ਬਾਹਰ ਚੱਲ ਕੇ ਬੈਠੋ। ਤੇ ਚਲੋ ਜੀ, ਬਾਕੀ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਫਿਰ ਵੀਡੀਓ ਬਹੁਤ ਸਾਰੀ ਲੰਮੀ ਹੋ ਜਾਂਦੀ ਆ। ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਨਾ ਚੈਨਲ ਤੇ ਨਿਊ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਓਕੇ ਜੀ, ਕੱਲ੍ਹ ਨੂੰ ਮਿਲਦੇ ਹਾਂ ਆਪਾਂ ਨਵੇਂ ਬਲੌਗ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਟੇਕ ਕੇਅਰ।